ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਮੇਥੀ ਦੀ ਵਰਤੋਂ ਤੁਸੀਂ ਆਪਣੇ ਵਾਲ ਝੜਨ ਤੋਂ ਰੋਕਣ ਵਾਸਤੇ, ਵਾਲਾਂ ਨੂੰ ਸਿਹਤਮੰਦ ਬਣਾਉਣ ਵਾਸਤੇ ਕਰ ਸਕਦੇ ਹੋ। ਇਹ ਫਾਇਦੇ ਔਰਤਾਂ ਤੇ ਮਰਦਾਂ ਦੋਨਾਂ ਵਾਸਤੇ ਹਨ। ਕਿਰਪਾ ਕਰਕੇ ਪੂਰੀ ਵੀਡੀਓ ਜ਼ਰੂਰ ਦੇਖਿਓ। ਅੱਠਵਾਂ ਫਾਇਦਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਨੰਬਰ 1, ਵਾਲਾਂ ਦਾ ਝੜਨਾ ਘਟਾਉਂਦੀ ਹੈ। ਮੇਥੀ ਵਿੱਚ ਪ੍ਰੋਟੀਨ, ਆਇਰਨ, ਨਿਕੋਟਿਨਿਕ ਐਸਿਡ ਹੁੰਦੇ ਹਨ ਜੋ ਵਾਲਾਂ ਦੀਆਂ ਜੜ੍ਹਾਂ ਤੱਕ ਪੋਸ਼ਣ ਪਹੁੰਚਾਉਂਦੇ ਹਨ। ਇਸ ਨਾਲ ਕਮਜ਼ੋਰ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ ਅਤੇ ਹੌਲੀ-ਹੌਲੀ ਹੇਅਰ ਫਾਲ ਘਟਦਾ ਹੈ। ਨੰਬਰ 2, ਨਵੇਂ ਵਾਲ ਉਗਾਉਣ ਵਿੱਚ ਮਦਦਗਾਰ। ਮੇਥੀ ਸਕੈਲਪ ਵਿੱਚ ਖੂਨ ਦੀ ਸਰਕੂਲੇਸ਼ਨ ਵਧਾਉਂਦੀ ਹੈ, ਜਿਸ ਨਾਲ ਹੇਅਰ ਫੋਲਿਕ ਐਕਟਿਵ ਹੁੰਦੇ ਹਨ। ਜਿੱਥੇ ਵਾਲ ਪਤਲੇ ਹੋ ਗਏ ਹੋਣ, ਉੱਥੇ ਨਵੇਂ ਵਾਲ ਆਉਣ ਦੇ ਚਾਂਸ ਵੱਧ ਜਾਂਦੇ ਹਨ। ਨੰਬਰ 3, ਡੈਂਡਰਫ ਅਤੇ ਖੁਜਲੀ ਦੂਰ ਕਰਦੀ ਹੈ। ਮੇਥੀ ਦੇ ਐਂਟੀ ਫੰਗਲ ਅਤੇ ਐਂਟੀਬੈਕਟੀਰੀਅਲ ਗੁਣ ਸਕੈਲਪ ਵਿੱਚ ਹੋਣ ਵਾਲੀ ਇਨਫੈਕਸ਼ਨ ਨੂੰ ਘਟਾਉਂਦੇ ਹਨ। ਨਿਯਮਿਤ ਵਰਤੋਂ ਨਾਲ ਰੂਸੀ ਮੁੜ ਨਹੀਂ ਪੈਂਦੀ। ਨੰਬਰ 4, ਵਾਲਾਂ ਨੂੰ ਮੋਟਾ ਅਤੇ ਘਣਾ ਬਣਾਉਂਦੀ ਹੈ। ਮੇਥੀ ਵਾਲਾਂ ਦੀ ਸ਼ਾਫਟ ਨੂੰ ਨਿਊਟ੍ਰੀਸ਼ਨ ਦਿੰਦੀ ਹੈ, ਜਿਸ ਨਾਲ ਵਾਲਾਂ ਦੀ ਮੋਟਾਈ ਵੱਧਦੀ ਹੈ। ਪਤਲੇ ਅਤੇ ਕਮਜ਼ੋਰ ਵਾਲ ਹੌਲੀ-ਹੌਲੀ ਘਣੇ ਦਿਖਣ ਲੱਗ ਪੈਂਦੇ ਹਨ। ਨੰਬਰ 5, ਵਾਲਾਂ ਦੀ ਕੁਦਰਤੀ ਚਮਕ ਵਧਾਉਂਦੀ ਹੈ। ਮੇਥੀ ਵਾਲਾਂ ਦੀ ਨਮੀ ਕਾਇਮ ਰੱਖਦੀ ਹੈ ਅਤੇ ਰੁੱਖੇਪਨ ਨੂੰ ਦੂਰ ਕਰਦੀ ਹੈ। ਇਸ ਨਾਲ ਵਾਲ ਸਿਲਕੀ, ਸਮੂਥ ਅਤੇ ਨੈਚੁਰਲ ਗਲੋ ਵਾਲੇ ਬਣਦੇ ਹਨ। ਨੰਬਰ 6, ਸਪਲਿਟ ਐਂਡਸ ਅਤੇ ਵਾਲ ਟੁੱਟਣ ਨੂੰ ਘਟਾਉਂਦੀ ਹੈ। ਮੇਥੀ ਵਾਲਾਂ ਨੂੰ ਡੀਪ ਮੋਇਸਚਰ ਦਿੰਦੀ ਹੈ, ਜਿਸ ਨਾਲ ਵਾਲ ਸੁੱਕੇ ਨਹੀਂ ਰਹਿੰਦੇ। ਸੁੱਕੇ ਵਾਲ ਹੀ ਸਭ ਤੋਂ ਵੱਧ ਟੁੱਟਦੇ ਹਨ, ਇਸ ਲਈ ਮੇਥੀ ਇਸ ਸਮੱਸਿਆ ਨੂੰ ਘਟਾਉਂਦੀ ਹੈ। ਨੰਬਰ 7, ਅਕਾਲੀ ਸਫੈਦ ਵਾਲਾਂ ਵਿੱਚ ਮਦਦਗਾਰ। ਮੇਥੀ ਵਿੱਚ ਮੈਲਾਨਿਨ ਪਿਗਮੈਂਟ ਨੂੰ ਸਹਾਰਾ ਦਿੰਦੀ ਹੈ। ਹਾਲਾਂਕਿ ਇਹ ਤੁਰੰਤ ਰੰਗ ਨਹੀਂ ਬਦਲਦੀ, ਪਰ ਨਿਯਮਿਤ ਵਰਤੋਂ ਨਾਲ ਸਫੇਦ ਵਾਲ ਹੌਲੀ-ਹੌਲੀ ਘਟ ਸਕਦੇ ਹਨ। ਨੰਬਰ 8, ਕੁਦਰਤੀ ਕੰਡੀਸ਼ਨਰ ਵਾਂਗ ਕੰਮ ਕਰਦੀ ਹੈ। ਮੇਥੀ ਦਾ ਪੇਸਟ ਜਾਂ ਪਾਣੀ ਵਾਲਾਂ ਨੂੰ ਅੰਦਰੋਂ ਨਰਮ ਕਰਦਾ ਹੈ। ਕੈਮੀਕਲ ਕੰਡੀਸ਼ਨਰ ਤੋਂ ਬਿਨਾਂ ਹੀ ਵਾਲ ਸੁਲਝੇ ਅਤੇ ਮੈਨੇਜੇਬਲ ਰਹਿੰਦੇ ਹਨ। ਨੰਬਰ 9, ਹਾਰਮੋਨਲ ਹੇਅਰ ਫਾਲ ਵਿੱਚ ਲਾਹੇਵੰਦ। ਮੇਥੀ ਵਿੱਚ ਫਾਈਟੋ ਨਿਊਟ੍ਰੀਐਂਟ ਹੁੰਦੇ ਹਨ ਜੋ ਹਾਰਮੋਨਲ ਅਸੰਤੁਲਨ ਕਾਰਨ ਹੋਣ ਵਾਲੇ ਵਾਲਾਂ ਦੇ ਝੜਨ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੇ ਹਨ, ਖਾਸ ਕਰਕੇ ਔਰਤਾਂ ਲਈ। ਨੰਬਰ 10, ਸਕੈਲਪ ਨੂੰ ਸਾਫ਼ ਅਤੇ ਹੈਲਦੀ ਬਣਾਉਂਦੀ ਹੈ। ਮੇਥੀ ਸਕੈਲਪ ਤੇ ਜੰਮੀ ਗੰਦਗੀ, ਵੱਧ ਤੇਲ ਅਤੇ ਡੈਡ ਸਕਿਨ ਹਟਾਉਂਦੀ ਹੈ। ਸਾਫ਼ ਸਕੈਲਪ ਤੇ ਵਾਲ ਜ਼ਿਆਦਾ ਤੇਜ਼ੀ ਨਾਲ ਅਤੇ ਸਿਹਤਮੰਦ ਉੱਗਦੇ ਹਨ। 2 ਚਮਚ ਮੇਥੀ ਰਾਤ ਨੂੰ ਭਿਗੋ ਕੇ ਸਵੇਰੇ ਪੀਸੋ। ਥੋੜ੍ਹਾ ਦਹੀਂ ਜਾਂ ਨਾਰੀਅਲ ਤੇਲ ਮਿਲਾ ਕੇ 30 ਮਿੰਟ ਲਗਾਓ, ਫਿਰ ਮਾਈਲਡ ਸ਼ੈਂਪੂ ਨਾਲ ਧੋ ਲਓ। ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ।